ਪਹਿਲਾਂ ਕਈ ਕਈ ਸਾਲ ਰਿਲੇਸ਼ਨ 'ਚ ਰਹਿੰਦੀਆਂ, ਐਂਡ ਤੇ ਆ ਕੇ ਜਬਰ ਜਨਾਹ ਹੋ ਜਾਂਦਾ। ਪਰ ਕੁੜੀ ਦੇ ਕਈ ਥਾਂ ਤੇ ਰਿਲੇਸ਼ਨ ਸੀਗੇ, ਬੇਟੇ ਨੂੰ ਪਤਾ ਲੱਗ ਗਿਆ ਜੀ, ਇਹ ਪਿੱਛੇ ਹਟ ਗਿਆ ਜੀ। ਬਾਈ ਜੀ, ਫਾਦਰ ਦਾ ਬਰਥਡੇ ਉਹਦਾ ਮਨਾ ਕੇ ਆਇਆ, ਉਹਨੂੰ ਡੌਗ ਲੈ ਕੇ ਦਿੱਤਾ, ਉਹਨੂੰ ਲੱਖਾਂ ਰੁਪਈਏ ਦਾ ਸਮਾਨ ਲੈ ਕੇ ਦਿੱਤਾ, ਮੋਬਾਈਲਸ ਲੈ ਕੇ ਦਿੱਤੇ। ਉਹ ਪ੍ਰਭ ਨਹੀਂਗਾ, ਉਹ ਹੋਰ ਕੋਈ ਬੰਦੇ ਆ ਇਹਦੇ, ਕਿਉਂਕਿ ਐਕਸ ਹੋ ਸਕਦੇ ਆ ਜਾਂ ਕੋਈ। ਇਹ ਵੀਡੀਓ ਬਿਲਕੁਲ ਫੇਕ ਆ ਜੀ, ਸਾਡੇ ਬੇਟੇ ਦੀਆਂ ਵੀਡੀਓ ਨਹੀਂ ਹੈਗੀਆਂ। ਬੇਟੇ ਸਾਡੇ ਨੇ ਵਿਆਹ ਦੇ ਲਈ ਕੁੜੀ ਪਸੰਦ ਕੀਤੀ ਸੀ। ਬੇਟਾ ਮੇਰਾ ਜਿੱਦਣ ਇਹਨਾਂ ਨਾਲ ਗੱਲ ਹੋਈ ਸੀ ਸੋਲਾਂ ਸਾਲ ਦਾ ਸੀ, ਇਹ ਕੁੜੀ ਉੱਨੀ ਸਾਲਾਂ ਦੀ ਸੀ।
ਸੁਮਨ ਨੂੰ ਜਾਂ ਉਹਦੇ ਪਰਿਵਾਰ ਨੂੰ ਤੁਹਾਡੇ ਨਾਲ ਰੰਜ ਕਿਉਂ ਹੈ?
ਆਰੋਪ ਲਾਉਣੇ ਬਹੁਤ ਸੌਖੇ ਆ, ਪਰ ਉਹ ਬਾਈ ਜੀ ਭੁਗਤਣੇ ਤੇ ਉਹਨੂੰ ਉਹਨੂੰ ਸਿੱਧ ਕਰਨਾ ਬਹੁਤ ਔਖਾ ਆ।
ਇੱਕ ਬਹੁਤ ਵੱਡਾ ਰੌਲਾ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ ਹੋਇਆ, ਜਿਸ ਦੇ ਵਿੱਚ ਇੱਕ ਲੜਕੀ ਜਿਹੜੀ ਕਿ ਟਰੈਕਟਰ ਵਾਲੀ ਕੁੜੀ ਦੇ ਨਾਲ ਮ- ਨਾਂ ਦੇ ਨਾਲ ਮਸ਼ਹੂਰ ਸੀ, ਉਸ ਦੀਆਂ ਕੁਝ ਵੀਡੀਓ ਵਾਇਰਲ ਹੁੰਦੀਆਂ, ਉਸ ਦੀਆਂ ਕੁਝ ਚੈਟ ਵਾਇਰਲ ਹੁੰਦੀਆਂ। ਇੱਕ ਪ੍ਰਭ ਨਾਂ ਦੇ ਮੁੰਡੇ ਤੇ ਇਲਜ਼ਾਮ ਲੱਗਦੇ ਆ ਕਿ ਉਸ ਨੇ ਵੀਡੀਓ ਵਾਇਰਲ ਕੀਤੀਆਂ, ਉਸ ਨੇ ਧੱਕੇਸ਼ਾਹੀ ਕੀਤੀ। ਤਾਂ ਇਸ ਮਾਮਲੇ ਦੇ ਵਿੱਚ ਬਹੁਤ ਸਾਰੇ ਪੱਖ ਜਿਹੜੇ ਨੇ ਉਹ ਸਾਹਮਣੇ ਆ ਰਹੇ ਆ। ਕੁੜੀ ਦਾ ਪੱਖ ਤੁਸੀਂ ਸੋਸ਼ਲ ਮੀਡੀਆ ਤੇ ਸੁਣਿਆ, ਉਹਨੇ ਜੋ ਕੁਝ ਦੱਸਿਆ ਆਪਣੇ ਉਸ ਰਿਲੇਸ਼ਨਸ਼ਿਪ ਦੇ ਬਾਰੇ ਜਾਂ ਜੋ ਇਲਜ਼ਾਮ ਲਾਏ ਨੇ ਕਿ ਮੈਨੂੰ ਕੋਕ ਦੇ ਵਿੱਚ ਕੁਝ ਪਿਲਾ ਕੇ ਦੋ ਮੁੰਡਿਆਂ ਨੇ ਉਸ ਦੇ ਨਾਲ ਜਬਰ ਜਨਾਹ ਕੀਤਾ, ਜਿਨ੍ਹਾਂ ਦੇ ਵਿੱਚ ਇੱਕ ਪ੍ਰਭ ਵੀ ਸੀ। ਤਾਂ ਇਹ ਬਹੁਤ ਸਾਰੇ ਇਲਜ਼ਾਮ ਸੀ। ਤਾਂ ਇਹਨਾਂ ਇਲਜ਼ਾਮਾਂ ਤੋਂ ਬਾਅਦ ਸਾਡੇ ਨਾਲ ਫੋਨ ਲਾਈਨ ਤੇ ਉਸੇ ਲੜਕੇ ਪ੍ਰਭ ਦੇ ਪਿਤਾ ਅਵਤਾਰ ਸਿੰਘ ਜੁੜੇ ਹੋਏ ਨੇ। ਅਸੀਂ ਉਹਨਾਂ ਤੋਂ ਉਹਨਾਂ ਦਾ ਪੱਖ ਲੈਣ ਦੀ ਕੋਸ਼ਿਸ਼ ਕਰਦੇ ਹਾਂ ਕਿ ਦਰਅਸਲ ਇਹ ਪੂਰਾ ਮਾਮਲਾ ਕੀ ਆ ਔਰ ਉਹ ਇਸ ਮਸਲੇ ਦੇ ਵਿੱਚ ਕੀ ਕੁਝ ਕਹਿਣਾ ਚਾਹੁੰਦੇ ਆ। ਰਿਆਂ ਜੀ ਚੈਨਲ ਦਾ ਅਨਮਿਊਟ ਤੋਂ। ਐਕਚੁਅਲੀ ਇਸ ਇਹ ਮਸਲੇ ਦੇ ਵਿੱਚ ਤੁਹਾਡਾ ਪੱਖ ਜਾਣਨ ਦੇ ਲਈ ਤੁਹਾਡੇ ਨਾਲ ਸੰਪਰਕ ਕੀਤਾ ਮੈਂ ਕਿ ਬਹੁਤ ਸਾਰੇ ਐਲੀਗੇਸ਼ਨ ਨੇ ਖਾਸ ਤੌਰ ਤੇ ਤੁਹਾਡੇ ਬੇਟੇ ਪ੍ਰਭ ਤੇ, ਕਿ ਪ੍ਰਭ ਨੇ ਇਹ ਸਾਰੀਆਂ ਪਹਿਲਾਂ ਚੈਟਸ ਕੀਤੀਆਂ, ਫਿਰ ਵਾਇਰਲ ਕੀਤੀਆਂ, ਵੀਡੀਓ ਬਣਾਈਆਂ, ਵਾਇਰਲ ਕੀਤੀਆਂ।
ਜੀ।
ਤਾਂ ਅ, ਸਭ ਤੋਂ ਪਹਿਲਾਂ ਕੀ ਕਹਿਣਾ ਚਾਹੋਗੇ ਜੀ? ਤੁਹਾਡੇ ਤੱਕ ਤਾਂ ਸੱਚ ਪਹੁੰਚ ਹੀ ਗਿਆ ਹੋਣਾ।
ਹਾਂਜੀ ਹਾਂਜੀ ਬਾਈ ਜੀ, ਮੈਂ ਵੀਡੀਓ ਦੇਖੀਆਂ। ਪਹਿਲਾਂ ਤਾਂ ਮੈਂ ਕਿਸੇ ਨੂੰ ਵੀ ਇੰਟਰਵਿਊ ਨਹੀਂ ਸੀ ਦਿੰਦਾ, ਕਿਉਂਕਿ ਮੈਨੂੰ ਰੋਕਿਆ ਗਿਆ ਸੀ ਕਾਨੂੰਨ ਦੇ ਤਰਫ ਵੀ ਸਾਡੀ ਰਿਪੋਰਟ ਆ ਲੈਣ ਦਿਓ, ਉਸ ਤੋਂ ਬਾਅਦ ਤੁਸੀਂ ਕਿਸੇ ਨਾਲ ਗੱਲ ਕਰਿਓ ਜੀ। ਹੁਣ ਜਦੋਂ ਦੀਆਂ ਇਹਦੀਆਂ ਬੇਟੀ ਦੀਆਂ ਵੀਡੀਓ ਆਉਣੀਆਂ ਸ਼ੁਰੂ ਹੋਈਆਂ, ਫਿਰ ਹੁਣ ਸਾਨੂੰ ਵੀ ਆਪਣਾ ਸੱਚ ਤੇ ਪੱਖ ਦੱਸਣਾ ਪੈ ਰਿਹਾ ਜੀ।
ਜੀ।
ਇਹ ਵੀਡੀਓ ਬਿਲਕੁਲ ਫੇਕ ਆ ਜੀ, ਸਾਡੇ ਬੇਟੇ ਦੀਆਂ ਵੀਡੀਓ ਨਹੀਂ ਹੈਗੀਆਂ, ਨਾ ਉਹਨੇ ਰਿਲੀਜ਼ ਕੀਤੀਆਂ।
ਹੂੰ।
ਬੇਟੇ ਸਾਡੇ ਨੇ ਵਿਆਹ ਦੇ ਲਈ ਕੁੜੀ ਪਸੰਦ ਕੀਤੀ ਸੀ, ਇਕੱਲੇ ਇਕੱਲਾ ਸਾਡਾ ਬੇਟਾ ਸੀ, ਇੰਨੀ ਜਾਇਦਾਦ ਦਾ ਮਾਲਕ ਆ ਤੇ ਕਿਸੇ ਚੀਜ਼ ਦੀ ਕਮੀ ਨਹੀਂ ਸੀ। ਅਸੀਂ ਵੀ ਐਕਸੈਪਟ ਇਸ ਚੀਜ਼ ਨੂੰ ਕਰ ਲਿਆ ਸੀ, ਪਰ ਕੁੜੀ ਦੇ ਕਈ ਥਾਂ ਤੇ ਰਿਲੇਸ਼ਨ ਸੀਗੇ, ਉਹਦੇ ਕਰਕੇ ਬੇਟੇ ਨੂੰ ਪਤਾ ਲੱਗ ਗਿਆ ਜੀ, ਇਹ ਪਿੱਛੇ ਹਟ ਗਿਆ ਜੀ।
ਅੱਛਾ ਅ, ਜੀ।
ਤੇ ਉਦੋਂ ਬਾਅਦ ਉਦੋਂ ਬਾਅਦ ਇਹਨਾਂ ਨੇ ਫਿਰ ਹਾਂ ਸਾਰਾ ਸਕੈਂਡਲ ਬਣਾ ਕੇ ਤਾਂ ਸਾਡੇ ਮੂਹਰੇ ਕਰਤਾ
ਨਹੀਂ, ਇਹ ਸਕੈਂਡਲ ਜੇ ਬਣਾਇਆ ਹੀ ਹੈ, ਚਲੋ ਆਪਾਂ ਇਸ ਤੇ ਵੀ ਆਉਂਦੇ ਆ।
ਜੀ।
ਕੋਈ ਏਜ ਗੈਪ ਵੀ ਹੈ ਇਹਨਾਂ ਦਾ?
ਹਾਂਜੀ ਵੀਰੇ, ਬੇਟਾ ਮੇਰਾ ਜਿੱਦਣ ਇਹਨਾਂ ਨਾਲ ਗੱਲ ਹੋਈ ਸੀ ਸੋਲਾਂ ਸਾਲ ਦਾ ਸੀ, ਇਹ ਕੁੜੀ ਉੱਨੀ ਸਾਲਾਂ ਦੀ ਸੀ।
ਅੱਛਾ, ਇੰਗੇਜਮੈਂਟ ਹੋਈ ਸੀ ਬਕਾਇਦਾ ਤੌਰ ਤੇ, ਫੈਮਿਲੀਜ਼ ਇੱਕ ਦੂਜੇ ਨਾਲ ਵਰਤਦੀਆਂ ਸੀ?
ਪਹਿਲਾਂ ਤਾਂ ਇਹ ਇਹੀ ਪਰਚਾ ਇਹੀ ਪਰਚਾ ਬਣਦਾ ਵੀ ਉਹ ਮਾਈਨਰ ਸੀਗਾ ਤੇ ਇਹ ਅਡਲਟ ਸੀ।
ਇਹ ਇਹ ਵੀਡੀਓ ਪ੍ਰਭ ਦੀਆਂ ਹੈ ਜਾਂ ਨਹੀਂ ਹੈ?
ਨਹੀਂ ਹੈਗੀਆਂ ਭਾਜੀ, ਪ੍ਰਭ ਦੀ ਬਾਂਹ ਦੇ ਉੱਤੇ ਟੈਟੂ ਆ, ਮੈਂ ਤੁਹਾਨੂੰ ਹੋਰ ਵੀਡੀਓਜ਼ ਭੇਜਦਾ।
ਜੀ।
ਪ੍ਰਭ ਦੀ ਬਾਂਹ ਦੇ ਉੱਤੇ ਟੈਟੂ ਆ, ਜਿੱਦਾਂ ਹੁਣ ਕੁੜੀ ਵੀਡੀਓਜ਼ 'ਚ ਦੇਖ ਰਹੇ ਆ ਵੀ ਪ੍ਰੈਸ਼ਰ ਮੇਰੇ ਤੇ ਪਾਤਾ। ਬਾਈ ਜੀ, ਫਾਦਰ ਦਾ ਬਰਥਡੇ ਉਹਦਾ ਮਨਾ ਕੇ ਆਇਆ, ਉਹਨੂੰ ਡੌਗ ਲੈ ਕੇ ਦਿੱਤਾ, ਉਹਨੂੰ ਲੱਖਾਂ ਰੁਪਈਏ ਦਾ ਸਮਾਨ ਲੈ ਕੇ ਦਿੱਤਾ, ਮੋਬਾਈਲਸ ਲੈ ਕੇ ਦਿੱਤੇ। ਯਾਰ, ਪ੍ਰੈਸ਼ਰ ਇਸ ਚੀਜ਼ ਦਾ ਕਾਹਦਾ ਆ?
ਪਰ ਐਲੀਗੇਸ਼ਨ ਬਹੁਤ, ਇੱਕ ਐਲੀਗੇਸ਼ਨ ਤਾਂ ਇੱਕ ਐਲੀਗੇਸ਼ਨ ਤਾਂ ਬਹੁਤ ਵੱਡਾ ਲੱਗ ਰਿਹਾ ਨਾ।
ਤੁਸੀਂ ਮੇਰੇ ਘਰ ਆਉਂਦੇ ਹੋ, ਉਹ ਬੇਟੀ ਮੇਰੇ ਘਰ ਆਉਂਦੀ ਸੀ।
ਉਹ ਕੁੜੀ ਸਿੱਧੇ ਤੌਰ ਤੇ ਕਹਿ ਰਹੀ ਹੈ ਗੁਰਮਨ ਕਿ ਆਪਣੇ ਫਰੈਂਡ ਦੇ ਨਾਲ ਕਿਸੇ ਇੰਦਰ ਦਾ ਨਾਮ ਲਿਆ ਜਾ ਰਿਹਾ ਕਿ ਆਪਣੇ ਫਰੈਂਡ ਦੇ ਨਾਲ ਪ੍ਰਭ ਉਹਨੂੰ ਲੈ ਕੇ ਜਾਂਦਾ ਔਰ ਉੱਥੇ ਕੋਕ ਦੇ ਵਿੱਚ ਕੁਝ ਪਿਆਇਆ ਜਾਂਦਾ, ਫਿਰ ਉਸ ਤੋਂ ਬਾਅਦ ਉਸਦੇ ਉਸ ਨਾਲ ਰਿਲੇਸ਼ਨ ਬਣਾਏ ਜਾਂਦੇ ਆ ਜੋ ਕਿ ਉਹਦੀ ਮਨਜ਼ੂਰੀ ਤੋਂ ਬਿਨਾਂ ਸੀ ਤੇ ਵੀਡੀਓ ਵੀ ਉਹਦੀ ਮਨਜ਼ੂਰੀ ਤੋਂ ਬਿਨਾਂ ਬਣਿਆ।
ਹਾਂਜੀ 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 ਵੀਰੇ, ਉਹ ਮੈਂ ਤੁਹਾਨੂੰ ਦੱਸਦਾ। ਲਓ ਜੀ, ਹੁਣ ਉਹਦਾ ਪੱਖ ਸੁਣ ਲਓ ਜੀ। ਇਹਨਾਂ ਨੇ ਉਹਦੇ 'ਚ ਲਿਖਿਆ ਵੀ ਮੇਰਾ ਖਿਆਲ ਨਵੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਇਹਨਾਂ ਦੋ ਜਾਣਿਆਂ ਨੇ ਮੈਨੂੰ ਕੋਕ ਦੇ ਵਿੱਚ ਕੁਝ ਪਾ ਕੇ ਪਿਲਾਤਾ।
ਜੀ।
ਜਦ ਕਿ ਵੀਰ ਜੀ, ਕਾਲ ਡਿਟੇਲ ਕਢਾਵਾਂਗੇ ਤੁਹਾਨੂੰ, ਮੈਂ ਬਰੀਫਲੀ ਇਨਵੈਸਟੀਗੇਸ਼ਨ ਕਰਾਉਣੀ ਹੈ ਬਾਈ ਜੀ। ਮੈਂ ਹੁਣ ਇਸ ਕੰਮ ਨੂੰ ਪਿੱਛੇ ਨਹੀਂ ਹਟਣਾ, ਮੈਨੂੰ ਕਾਨੂੰਨ ਤੇ ਬੜਾ ਭਰੋਸਾ ਆ।
ਹੂੰ ਜੀ।
ਇਹਨਾਂ ਨੇ ਕਿਹਾ ਵੀ ਦੋ ਹਜ਼ਾਰ ਚੌਵੀ ਨਵੰਬਰ, ਸੌਰੀ, ਮੇਰਾ ਖਿਆਲ ਸਤੰਬਰ ਅਕਤੂਬਰ ਦੇ ਵਿੱਚ ਇਹਨਾਂ ਨੇ ਮੈਨੂੰ ਕੁਝ ਪਿਲਾ ਕੇ, ਸਤੰਬਰ ਚ ਪਿਲਾ ਕੇ ਇਹਨਾਂ ਨੇ ਮੇਰੇ ਨਾਲ ਜਬਰ ਜਨਾਹ ਕੀਤਾ ਜੀ।
ਹੂੰ ਜੀ।
ਜਦ ਕਿ ਬਾਈ ਜੀ, ਇੰਦਰ ਉਦੋਂ ਉਹਨੂੰ ਜਾਣਦਾ ਵੀ ਨਹੀਂ ਸੀ। ਇੰਦਰ ਦੀ ਜਾਣਨ ਉਦਣ ਲੱਗਾ ਜਿੱਦਣ ਇਹਨਾਂ ਨੇ ਸਾਨੂੰ ਦੋ ਹਜ਼ਾਰ ਪੱਚੀ ਫਰਵਰੀ ਦੇ ਵਿੱਚ ਨੂਰਮਹਿਲ ਥਾਣੇ ਦੇ ਵਿੱਚ ਤੋੜ ਭੰਨ ਦੀ ਰਿਪੋਰਟ ਦਿੱਤੀ ਆ। ਜੇ ਬਾਈ ਜੀ ਤੁਸੀਂ ਦੱਸੋ ਵੀ ਬੇਟੀ ਦੇ ਨਾਲ
ਕਿਹੜੀ ਤੋੜ ਭੰਨ? ਕੀ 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 ਰਿਪੋਰਟ ਦਿੱਤੀ, ਕਿਹੜੀ ਤੋੜ ਭੰਨ?
ਇਹਨਾਂ ਨੇ ਰਿਪੋਰਟ ਦਿੱਤੀ ਸੀ, ਇੱਕ ਵੀਡੀਓ ਤੁਸੀਂ ਦੇਖਦੇ ਹੋਣੇ ਆ ਵੀ ਘਰੇ ਕੋਈ ਆ ਕੇ ਬੱਟੇ ਬੁੱਟੇ ਮਾਰ ਗਿਆ, ਕੈਮਰੇ ਭੰਨ ਗਿਆ।
ਹਾਂ, ਉਹ ਦੱਸ ਰਿਹਾ ਕਿ ਉਹ ਪ੍ਰਭ ਹੈ ਔਰ ਹਜੂਰ ਸਾਹਿਬ ਤੋਂ ਸਿੱਧਾ ਉਹਨਾਂ ਦੇ ਘਰ ਗਿਆ।
ਹਾਂ, ਨਹੀਂ ਜੀ, ਨਹੀਂ ਨਹੀਂ, ਇਹ ਨਹੀਂ, ਏਦਾਂ ਕੁਛ ਨਹੀਂ ਹੋਇਆ।
ਹੂੰ
ਉਹ ਪ੍ਰਭ ਨਹੀਂਗਾ, ਉਹ ਹੋਰ ਕੋਈ ਬੰਦੇ ਆ ਇਹਦੇ, ਕਿਉਂਕਿ ਐਕਸ ਹੋ ਸਕਦੇ ਆ ਜਾਂ ਕੋਈ I don't know ਕੌਣ, ਕਿਉਂਕਿ ਉਦੋਂ ਪ੍ਰਭ ਇਹਦੇ ਨਾਲੋਂ ਪਿੱਛੇ ਹੋ ਚੁੱਕਾ ਸੀ, ਬੈਕ ਹੋ ਚੁੱਕਾ ਸੀ। ਹਜੂਰ ਸਾਹਿਬ ਜਦੋਂ ਗਿਆ ਸੀ ਫਰਵਰੀ ਦੇ ਵਿੱਚ, ਇਹਨਾਂ ਨੇ ਸਾਡੇ ਤੇ ਰਿਪੋਰਟ ਦਿੱਤੀ ਆ ਫਰਵਰੀ ਦੇ ਵਿੱਚ।
ਫਰਵਰੀ ਦੇ ਵਿੱਚ। ਹੂੰ ਹੂੰ
ਬਾਈ ਜੀ, ਕੱਲਾ ਕੁੜੀ ਆਪਣਾ ਫੋਨ ਫੜਾ ਦੇਵੇ ਨਾ ਤੇ ਸਾਰੀ ਇਨਫੋਰਮੇਸ਼ਨ ਬਾਹਰ ਨਿਕਲ ਕੇ ਆ ਜੂਗੀ। ਉਹ ਫੋਨ ਨਹੀਂ ਫੜਾ ਰਹੀ। ਜਦੋਂ ਅਸੀਂ ਉਹਨੂੰ ਕਹੀਦਾ, ਪੁਲਿਸ ਕਹਿੰਦੀ ਆ ਤੇ ਉਹ ਨਹੀਂ, ਫੋਨ ਨਹੀਂ ਫੜਾ
ਨਹੀਂ, ਤੁਹਾਨੂੰ ਕੀ ਸ਼ੱਕ ਹੈ ਉਹਦੇ ਫੋਨ ਤੇ?
ਰਹੇ ਜੀ ਉਹ।
ਫੋਨ ਚੋਂ ਕੀ ਅਜਿਹਾ ਮਿਲ ਸਕਦਾ?
ਤੇ ਉਹ ਫੋਨ ਦੇ ਵਿੱਚ ਸਭ ਕੁਝ ਨਿਕਲ ਕੇ ਆ ਜਾਊਗਾ। ਅੱਛਾ, ਮੈਂ ਤੁਹਾਨੂੰ ਉਹੀ ਦੱਸਣ ਲੱਗਾ ਸੀ ਮੈਂ ਤੁਹਾਨੂੰ ਉਹੀ ਦੱਸਣ ਲੱਗਾ ਸੀ ਜਿਹੜਾ ਇਹਨੇ ਐਲੀਗੇਸ਼ਨ ਲਾਇਆ ਰੇਪ ਦਾ, ਉਹ ਬਿਲਕੁਲ ਬੇਬੁਨਿਆਦ ਤੇ ਝੂਠਾ ਆ ਜੀ।
ਹੂੰ
ਜਦ ਕਿ ਇੰਦਰ ਉਦੋਂ ਦੇ ਸੰਪਰਕ 'ਚ ਹੀ ਨਹੀਂ ਸੀ। ਇੰਦਰ ਦੀ ਕਾਲ ਡਿਟੇਲ ਤੇ ਪ੍ਰਭ ਦੀ ਕਾਲ ਡਿਟੇਲ ਆਲਰੇਡੀ ਅਸੀਂ ਪੁਲਿਸ ਨੂੰ ਦੇ ਚੁੱਕੇ ਹਾਂ। ਉਹ ਵੈਰੀਫਾਈ ਕਰ ਚੁੱਕੇ ਆ ਵੀ ਇੰਦਰ ਤੇ ਪ੍ਰਭਜੀਤ ਦੋ ਹਜ਼ਾਰ ਪੱਚੀ ਫਰਵਰੀ ਦੇ ਵਿੱਚ ਜਦੋਂ ਸਾਡੇ ਤੇ ਇਹਨਾਂ ਨੇ ਉਹ ਤੋੜ ਭੰਨ ਦਾ ਪਰਚਾ ਦਿੱਤਾ ਸੀ, ਉਦੋਂ ਪ੍ਰਭਜੀਤ ਤੇ ਇੰਦਰ ਇੱਕ ਦੂਜੇ ਦੇ ਸੰਪਰਕ 'ਚ ਆਏ।
ਹੂੰ
ਉਦੋਂ ਪਹਿਲਾਂ ਪ੍ਰਭਜੀਤ ਸਿੰਘ ਉਹਨੂੰ ਜਾਣਦਾ ਵੀ ਨਹੀਂ ਸੀ, ਇੱਕ ਵੀ ਫੋਨ ਕਾਲ ਵਿੱਚ ਨਹੀਂ ਸੀਗੀ ਉਹਦੇ। ਫਿਰ ਇਹਨਾਂ ਨੇ ਕਿਹਾ ਵੀ ਸਾਨੂੰ ਹੋਟਲ ਬੀ ਐਂਡ ਬੀ 'ਚ ਲੈ ਕੇ ਗਏ ਆ।
ਹਾਂ।
ਅਸੀਂ ਡੀਵੀਆਰ ਵੀ ਪੁਲਿਸ ਨੂੰ ਕਿਹਾ ਵੀ ਇੱਥੋਂ ਚੱਕੋ ਤੁਸੀਂ, ਡੀਵੀਆਰ ਲਿਜਾ ਕੇ ਉਸ ਡੇਟ ਦੀਆਂ ਵੀਡੀਓਜ਼ ਕਢਾ ਲਓ ਜੀ।
ਹੂੰ
ਉਹ ਵੀ ਨਿਕਲ ਸਕਦੀਆਂ ਜੀ। ਸਭ ਕੁਝ ਕਢਾਵਾਂਗੇ ਬਾਈ ਜੀ, ਬਰੀਫ ਚ ਡਿਟੇਲ ਕਰਾਂਗੇ। ਮੈਂ ਅੱਗੇ ਬਾਈ ਬੋਲਦਾ ਨਹੀਂ ਸੀ, ਮੈਂ ਕੈਨੇਡਾ ਤੋਂ ਬਾਈ ਆਇਆ ਆ, ਮੈਂ ਕੋਈ ਐਡਾ ਡੰਮ ਨਹੀਂ ਵੀ ਮੈਂ ਏਦਾਂ ਦੇ ਕੰਮਾਂ 'ਚ ਫਸ ਜਾਊਂਗਾ।
ਹੂੰ
ਮੈਂ ਆਪਣਾ, ਮੇਰਾ ਪਰਿਵਾਰ ਮੇਰੇ ਨਾਲ ਖੜਾ, ਮੇਰੇ ਯਾਰ ਨਾਲ ਤੁਹਾਡੇ ਵਰਗੇ ਭਾਈ ਭਰਾ ਖੜੇ ਆ। ਮੈਂ ਆਪਣਾ ਪੱਖ ਦੇਣ 'ਚ ਲੇਟ ਹੋਇਆ ਕਿਉਂਕਿ ਮੈਨੂੰ ਕਾਨੂੰਨੀ ਤੌਰ ਤੇ ਰੋਕਿਆ ਜਾ ਰਿਹਾ ਸੀ। ਅਸੀਂ ਕਾਨੂੰਨ ਦੀ ਇੱਜ਼ਤ ਕਰਨ ਵਾਲੇ ਬੰਦੇ ਆ, ਕਿਉਂਕਿ ਬਾਹਰ ਕਾਨੂੰਨ ਤੋਂ ਬਾਹਰ ਕੋਈ ਨਹੀਂ ਚੱਲਦਾ ਜੀ।
ਹੂੰ ਹੂੰ
ਇਸ ਕਰਕੇ ਬਾਈ ਜੀ ਅਸੀਂ ਕੋਈ ਪਹਿਲਾਂ ਕੋਈ ਤੁਹਾਡਾ ਪੋਡਕਾਸਟ ਬ੍ਰੌਡਕਾਸਟ ਕੁਛ ਨਹੀਂ ਕੀਤਾ, ਪਰ ਹੁਣ ਅਸੀਂ ਇਸ ਚੀਜ਼ ਤੇ ਤਤਪਰ ਹਾਂ ਵੀ ਅਸੀਂ ਇਹਦੀ ਬਰੀਫਲੀ ਔਰ ਸਹੀ ਤੇ ਨਿਰਪੱਖ ਜਾਂਚ ਕਰਾਵਾਂਗੇ।
ਹੂੰ
ਫਿਰ ਉਹ ਕਹੇ ਪੁਲਿਸ ਤੇ ਇਲਜ਼ਾਮ ਲਾ ਰਹੀ ਆ ਵੀ ਬਾਈ ਅਸੀਂ ਕੈਨੇਡਾ ਤੋਂ ਆਏ ਹੋਏ ਬੰਦੇ, ਕਾਨੂੰਨ ਨੂੰ ਮੰਨਣ ਵਾਲੇ ਬੰਦੇ, ਅਸੀਂ ਕਿਉਂ ਕਿਸੇ ਨੂੰ ਰਿਸ਼ਵਤ ਦੇਵਾਂਗੇ? ਜੇ ਅਸੀਂ ਗਲਤ ਆ, ਸਾਨੂੰ ਗਲਤ ਸਾਬਤ ਕਰ ਦੇਵੇ, ਆਪਦਾ ਫੋਨ ਉੱਥੇ ਦੇ ਆਵੇ ਇਨਵੈਸਟੀਗੇਟਰਾਂ ਨੂੰ।
ਹੂੰ
ਉਹਨਾਂ ਨੇ ਚਾਰ ਪੰਜ ਵਾਰ ਫਰਮਾਨੇ ਭੇਜੇ ਇਹਨਾਂ ਦੇ ਘਰ ਵੀ ਫੋਨ ਦੇ ਕੇ ਜਾਓ, ਇਹ ਕੁੜੀ ਫੋਨ ਨਹੀਂ ਦੇ ਕੇ ਆਈ ਜੀ ਉੱਥੇ। ਤੁਸੀਂ ਦੱਸੋ ਬਾਈ, ਅਸੀਂ ਸਫ਼ਰ ਕਰ ਰਹੇ ਹਾਂ, ਸਾਡੀ ਫੈਮਿਲੀ ਦੀਆਂ ਫੋਟੋਆਂ ਪਾ ਪਾ ਕੇ ਕਮਲੇ ਕਰ ਛੱਡਿਆ ਸਾਨੂੰ ਯਾਰ, ਸਾਡਾ ਕੀ ਕਸੂਰ ਆ? ਅਸੀਂ ਇਹ ਵੀ ਇੰਡੀਆ 'ਚ ਆ ਗਏ ਤੇ ਇੱਥੇ ਆਣ ਕੇ ਕਿਸੇ ਦੇ ਕਹਿਣ ਨੂੰ ਆਪਣੇ ਚੰਗੇ ਜੀਵਨ ਦੀ ਆਸ ਕਰਦੇ ਸੀ। ਪੈਂਤੀ ਸੌ ਬੰਦਾ ਬਾਈ ਜੀ ਮੈਂ ਲਿਆਇਆ, ਪੈਂਤੀ ਸੌ ਬੰਦਾ
ਨਹੀਂ, ਤੁਹਾਨੂੰ ਕੀ ਲੱਗਦਾ ਫਿਰ ਜੇ ਜੇ ਤੁਸੀਂ ਜੇ ਤੁਸੀਂ ਸਭ ਸੁੱਖ ਸਹੂਲਤਾਂ ਦਿੱਤੀਆਂ ਸੀ ਅਵਤਾਰ ਜੀ, ਸਭੀਆਂ ਸੁੱਖ ਸਹੂਲਤਾਂ ਦਿੱਤੀਆਂ ਸੀ, ਕੱਲਾ ਕੱਲਾ ਤੁਹਾਡਾ ਪੁੱਤਰ, ਜਿਵੇਂ ਤੁਸੀਂ ਦੱਸਿਆ ਕਿ ਤੁਸੀਂ ਚਾਹੁੰਦੇ ਸੀ ਕਿ ਅਸੀਂ ਵਿਆਹ ਕੇ ਲੈ ਕੇ ਆਈਏ, ਇਹ ਰਿਲੇਸ਼ਨਸ਼ਿਪ ਆ ਜਿਹੜੀ ਦੋਵਾਂ ਪਰਿਵਾਰਾਂ ਦੀ ਹੋਰ ਵਧੇ, ਪਰ ਫਿਰ ਗੁਰਮਨ ਨੂੰ ਜਾਂ ਉਹਦੇ ਪਰਿਵਾਰ ਨੂੰ ਤੁਹਾਡੇ ਨਾਲ ਰੰਜ ਕਿਉਂ ਆ?
ਜੀ। ਹਾਂਜੀ
ਕਿਹੜੀ ਵਜ੍ਹਾ ਕਰਕੇ ਤੁਹਾਨੂੰ ਬਦਨਾਮ ਕੀਤਾ ਜਾ ਰਿਹਾ?
ਭਾਜੀ,
ਤੁਹਾਡੇ ਜੋ ਐਲੀਗੇਸ਼ਨ ਤੁਹਾਡਾ ਕਿ ਬਦਨਾਮ ਕਰ ਰਹੇ ਆ।
ਰੰਜ ਇਹਨਾਂ ਨੂੰ ਭਾਜੀ ਜਿਹੜੀਆਂ ਵੀਡੀਓਜ਼ ਲੀਕ ਹੋਈਆਂ ਨਾ, ਇਹਨਾਂ ਦੇ ਮਨ ਦੇ ਵਿੱਚ ਹੈਗਾ ਵੀ ਉਹ ਵੀਡੀਓਜ਼ ਪ੍ਰਭ ਨੇ ਲੀਕ ਕੀਤੀਆਂ, ਜਦ ਕਿ ਉਹ ਪ੍ਰਭ ਦੇ ਕੋਲ ਵੀਡੀਓ ਹੈ ਵੀ ਨਹੀਂ ਸੀ।
ਹੂੰ
ਸਿੱਧੀ ਗੱਲ ਸੀ, ਨਾਰਮਲ ਗੱਲ ਸੀ, ਉਹਦਾ ਫੋਨ ਦਿੰਦੇ ਤੇ ਉਹ ਉਹ ਚੈੱਕ ਹੋ ਜਾਂਦਾ, ਐਡੀ ਦੂਰ ਤਾਈਂ ਜਾਣ ਦੀ ਲੋੜ ਹੀ ਨਹੀਂ ਸੀਗੀ।
ਹੂੰ
ਪੁਲਿਸ ਨੂੰ ਰਿਪੋਰਟ ਦਿੰਦੇ, ਉਹਦਾ ਫੋਨ ਫੜਦੇ, ਚੈੱਕ ਕਰ ਲੈਂਦੇ ਵੀ ਉਹਦੇ ਕੋਲ ਵੀਡੀਓ ਆਈਆਂ ਜਾਂ ਗਈਆਂ। ਕੋਈ ਏਦੂੰ ਵੱਡੀ ਗੱਲ ਹੀ ਨਹੀਂ ਸੀ।
ਹੂੰ
ਜੇ ਉਹਨੇ ਕੀਤੀਆਂ ਸੀ ਰਿਲੀਜ਼ ਤੇ ਪਰਚਾ ਬਣ ਜਾਣਾ ਸੀ ਉੱਤੇ। ਨੂਰਮਹਿਲ ਥਾਣਿਓਂ ਵੀ ਇਹ ਮੁੜ ਕੇ ਵਿੱਚੇ ਹੀ ਜਾਂਚ ਦੇ ਭੱਜੇ ਉੱਥੋਂ, ਫੇਰ ਪ੍ਰਭ ਦੇ ਨਾਲ ਗੱਲਬਾਤ ਕਰਨ ਲੱਗ ਪਏ, ਫੇਰ ਪ੍ਰਭ ਨੂੰ ਘਰੇ ਸੱਦਣ ਲੱਗ ਪਏ।
ਹੂੰ
ਉਹ ਉਹ ਸਬੂਤ ਬਣਾਉਣ ਲਈ ਆ ਜਿਹੜੇ ਆ ਜਿੰਨੇ ਸਬੂਤ ਪਲਾਂਟ ਕੀਤੇ ਆ ਭਾਜੀ, ਇਹ ਕੀਤੇ ਗਏ ਆ। ਇਹਨਾਂ ਦੇ ਅੱਗੇ ਵੀ ਇਦਾਂ ਦੇ ਦੋ ਚਾਰ ਝਗੜੇ ਚੱਲ ਹਟੇ ਆ, ਜਿਨ੍ਹਾਂ ਦੇ ਵਿੱਚ ਕਈ ਕੁਛ ਹੀ ਹੋਇਆ ਜੀ। ਇਹ ਪਹਿਲਾ ਕੇਸ ਨਹੀਂ ਇਹਨਾਂ ਦਾ, ਉਹ ਵੀ ਅਸੀਂ ਕੇਸ ਗਾਂਹ ਉਜਾਗਰ ਕਰਾਂਗੇ। ਚਲੋ ਹੁਣ ਨਹੀਂ ਕਰਦੇ, ਧੀ ਦਾ ਕੰਮ ਆ, ਨਹੀਂ ਕਰਨਾ ਚਾਹੁੰਦੇ ਆਪਾਂ। ਜਦੋਂ ਕਾਨੂੰਨ ਦੇ ਵਿੱਚ ਹੋਈ, ਜਦੋਂ ਕੋਰਟ ਦੇ ਵਿੱਚ ਹੀਅਰਿੰਗ ਚੱਲੀ, ਤੇ ਉਦੋਂ ਸਾਰੇ ਬੰਦੇ ਵੀ ਆਣ ਕੇ ਗਵਾਹ ਵੀ ਭੁਗਤਣਗੇ ਤੇ ਸਾਰੇ ਬੰਦੇ ਆਪਣੀ ਗਵਾਹੀ ਵੀ ਦੇਣਗੇ, ਕਿਉਂਕਿ ਭਾਜੀ ਇਸ ਚੀਜ਼ ਤੋਂ ਸਾਰੇ ਫਾਇਦਾ ਪਿਆ।
ਹੂੰ ਹੂੰ
ਕੁੜੀ ਕੋਈ ਯਾਰ ਇਹ ਅਧਿਕਾਰ ਹੈਗਾ, ਵਰਜਨਾ ਹੋਇਆ ਤੇ ਉਹ ਰਿਪੋਰਟ ਕਰ, ਪਰ ਉਹ ਬੰਦਾ ਦੇਖਿਆ ਤਾਂ ਉਹਨੂੰ ਹੀ ਚੱਕ ਕੇ ਡੁੰਗਤਾ ਜੀ ਤੇ ਬਸ ਸਿੱਧਾ ਹੀ ਪਰਚਾ ਕਰਾਤਾ ਉੱਤੇ ਯਾਰ।
ਤੁਹਾਡਾ ਦਾਅਵਾ ਹੈ ਕਿ ਜਿਹੜੀ ਵੀਡੀਓ ਵਾਇਰਲ ਹੋਈ ਹੈ ਉਹ ਉਸ ਦੇ ਕਿਸੇ ਹੋਰ ਫਰੈਂਡ ਦੇ ਨਾਲ ਹੈ?
ਜੀ। ਉਹਦੇ ਐਕਸ ਬॉयਫ੍ਰੈਂਡ ਨੇ ਕੀਤੀ ਆ, ਉਹ ਵੀ ਇੰਗਲੈਂਡ ਤੋਂ, ਉਹ ਐਵੇਂ ਉਹ ਮੁੰਡੇ ਇੰਦਰ ਦੇ ਬ੍ਰਦਰ ਦਾ ਨਾਮ ਵਿਚਾਰੇ ਨੂੰ ਪਤਾ ਵੀ ਨਹੀਂ, ਇਹ ਇਹਦਾ ਐਕਸ ਆ, ਉਹਦਾ ਮੁੰਡੇ ਦਾ ਨਾਂ ਜੋਬਨ ਆ ਤੇ ਚੂਹੇ ਕੀ ਪਿੰਡ ਤੋਂ ਆ ਜੀ।
ਜਿਹੜੇ ਮੁੰਡੇ ਨੇ ਵਾਇਰਲ ਕੀਤੀ ਹੈ?
ਉਹਨੇ ਜੀ ਜੀ ਉਹਨੇ ਕੀਤੀਆਂ ਉਹ, ਕਿਉਂਕਿ ਉਹਦੀਆਂ ਵੀਡੀਓ ਆ ਉਹ, ਉਹਨੂੰ ਹੀ ਇਹਨੇ ਭੇਜੀਆਂ ਹੋਈਆਂ।
ਨਹੀਂ, ਇਹ ਤੁਸੀਂ
ਫੋਨ ਆਪਦਾ ਉੱਥੇ ਇਨਵੈਸਟੀਗੇਸ਼ਨ ਨੂੰ ਦੇ ਦੇਣ।
ਇਹ ਤੁਸੀਂ ਸ਼ੱਕ ਦੇ ਤੌਰ ਤੇ ਕਹਿ ਰਹੇ ਹੋ ਜਾਂ ਤੁਹਾਨੂੰ ਕਨਫਰਮ ਹੈ ਕਿ?
ਜੀ ਜੀ ਵੀਰ ਜੀ, ਸ਼ੱਕ ਦੇ ਸ਼ੱਕ ਦੇ ਤੌਰ ਤੇ ਕਰ ਰਹੇ ਆ, ਸਾਡੇ ਕੋਲ ਕੋਈ ਪ੍ਰੂਫ ਨਹੀਂ, ਸ਼ੱਕ ਦੇ ਤੌਰ ਤੇ ਤਾਂ ਕਹਿ ਰਹੇ ਆ ਕਿਉਂਕਿ ਉਹਨਾਂ ਦਿਨਾਂ 'ਚ ਇਹਦੀ ਉਹਦੇ ਨਾਲ ਸਾਰੀ ਗੱਲਬਾਤ ਹੋਈ ਸੀ। ਇਹ ਇਹ ਉਹਨਾਂ ਦੇ ਘਰੇ ਵੀ ਜਾ ਕੇ ਬਹਿ ਗਏ ਸੀਗੇ ਵੀ ਮੈਂ ਮੈਨੂੰ ਵਿਆਹ ਕੇ ਇੱਥੇ ਬਿਠਾ ਵਸਾਓ। ਉਹ ਮੁੰਡਾ ਉਹਨਾਂ ਨੇ ਉਦੋਂ ਇੰਗਲੈਂਡ ਕੱਢਤਾ ਤੇ ਉਹ ਉਹਨੇ ਆਪਣੀ ਕਿਤੇ ਰੰਜਿਸ਼ ਕੱਢੀ ਹੋਣੀ ਆ।
ਹੂੰ
ਸਾਡੇ ਉਹ ਪਰਚੇ ਚੱਲਦੇ ਚੱਲਦੇ, ਕਿਉਂਕਿ ਸਾਡੀ ਜ਼ਮੀਨ ਚੂਹੇ ਕੀ ਆ, ਉਹਨੂੰ ਪਤਾ ਹੋਣਾ ਵੀ ਇਹਨਾਂ ਦਾ ਆਪਸ ਵਿੱਚ ਝਗੜਾ ਚੱਲਦਾ, ਤੇ ਮੈਂ ਇਹ ਸ਼ੱਕ ਕਰ ਰਿਹਾ ਵੀ ਸ਼ਾਇਦ ਉਹਨੇ ਨਾ ਵਾਇਰਲ ਕਰਤੀਆਂ ਹੋਣ, ਕਿਉਂਕਿ ਜਿਹੜਾ ਅਸੀਂ ਆਪਣਾ ਇਨਵੈਸਟੀਗੇਟ ਕਰਵਾਇਆ।
ਜਿਹੜੀ ਜਿਹੜੀ ਇੱਕ ਕਾਮਨ ਫਰੈਂਡ ਹੈ, ਇੱਕ ਇੱਕ ਕੁੜੀ ਦਾ ਨਾਮ ਆ ਰਿਹਾ ਕਿ ਇੱਕ ਦੋਸਤ ਹੈ ਕੋਈ ਉਸ ਕੁੜੀ ਦੀ, ਉਹਦੇ ਇਲਜ਼ਾਮ ਹੈ ਕਿ ਪ੍ਰਭ ਦੇ ਉਹਦੇ ਨਾਲ ਵੀ ਰਿਲੇਸ਼ਨ ਨੇ, ਉਹ ਉਹ ਮੈਨੂੰ ਚੀਟ ਕਰ ਰਿਹਾ ਸੀ, ਤਾਂ ਇਹ ਵੀ ਚੀਜ਼ਾਂ ਸੀ।
ਮਨਪ੍ਰੀਤ, ਹਾਂਜੀ। ਨਹੀਂ ਜੀ, ਉਹ ਕੁੜੀ ਉਹ ਕੁੜੀ ਦਾ ਕੱਦ ਸਾਰਾ ਬਾਈ ਜੀ ਚਾਰ ਫੁੱਟ ਆ ਤੇ ਪੱਚੀ ਕਿਲੋ ਭਾਰ ਆ ਉਸ ਕੁੜੀ ਦਾ,
ਹੂੰ
ਤੇ ਉਹਨੂੰ ਇਹ ਭੈਣ ਕਹਿੰਦਾ ਜੀ। ਹੁਣ ਤੁਸੀਂ ਮੈਨੂੰ ਇੱਕ ਦੱਸੋ, ਇਹ ਕੈਨੇਡੀਅਨ ਬੋਰਨ ਬੱਚੇ ਆ ਬਾਈ ਜੀ, ਇਹਨਾਂ ਨੂੰ ਪੁੱਠਾ ਵੀ ਟੰਗ ਦਿਓ ਝੂਠ ਨਹੀਂ ਬੋਲਦੇ।
ਹੂੰ
ਇਹਦੇ ਨਾਲ ਇਹਦੇ ਨਾਲ ਉਹਦੀ ਸੀ ਗੱਲਬਾਤ, ਫਿਰ ਇੱਕ ਪੈਰਲਲ ਟਾਈਮ ਦੇ ਵਿੱਚ ਕਿੱਦਾਂ ਦੂਸਰੀ ਕੁੜੀ ਨਾਲ? ਹਾਂ, ਜਦੋਂ ਉਹਦੀ ਕੁੜੀ ਨੇ ਇਹਨੂੰ ਇਹਨੂੰ ਦੱਸਿਆ, ਉਹ ਕਹਿੰਦੀ ਵੀਰੇ ਬਚ ਜਾ, ਤੇਰੇ ਲੈਵਲ ਦੀ ਕੁੜੀ ਨਹੀਂ ਗੀ ਇਹ। ਉਹਨੂੰ ਉਹਨੂੰ ਵੀ ਗਾਲਾਂ ਕੱਢਦਾ ਸੀ ਵੀ ਤੂੰ ਸਾਡੇ ਵਿੱਚ ਦਫਾੜ ਪਾਉਣੀ ਆ। ਜਿੱਦਣ ਇਹਨੂੰ ਪਤਾ ਲੱਗਾ ਤੇ ਇਹਨੇ ਉਦਣ ਕਿਹਾ ਵੀ ਭੈਣੇ ਤੂੰ ਤਾਂ ਮੈਨੂੰ ਬਚਾਉਂਦੀ ਸੀ ਤੇ ਇਹਨੇ ਮੈਨੂੰ ਫਸਾਉਣਾ ਸੀ। ਬਾਈ ਜੀ, ਨਜਾਇਜ਼ ਸੰਬੰਧਾਂ ਦੇ ਆਰੋਪ ਲਾਉਣੇ ਬਹੁਤ ਸੌਖੇ ਆ, ਪਰ ਉਹ ਬਾਈ ਜੀ ਭੁਗਤਣੇ ਤੇ ਉਹਨੂੰ ਉਹਨੂੰ ਸਿੱਧ ਕਰਨਾ ਬਹੁਤ ਔਖਾ ਆ।
ਹੂੰ
ਇਹਨਾਂ ਨੂੰ ਇਹ ਲੱਗਦਾ ਵੀ ਆਪਾਂ ਪਰਚਾ ਕਰਾਤਾ ਤੇ ਬਸ ਅਸੀਂ ਕੇਸ ਜਿੱਤ ਗਏ। ਬਾਈ ਜੀ, ਬਹੁਤ ਹਰਡਲਸ ਆਉਣੀਆਂ ਅਜੇ ਤਾਂ, ਕਾਫੀ ਲੰਮਾ ਇਹ ਕੰਮ ਚੱਲਣਾ ਜੀ।
ਅੱਛਾ, ਤੁਸੀਂ ਚਾਹੁੰਦੇ ਹੋ ਕਿ ਇਹਦੀ ਫੇਅਰ ਇਨਵੈਸਟੀਗੇਸ਼ਨ ਹੋਵੇ, ਜੇਕਰ ਕੋਈ ਵੀ ਦੋਵਾਂ ਦੋਵਾਂ ਧਿਰਾਂ ਦੇ ਵਿੱਚੋਂ?
ਬਿਲਕੁਲ ਜੀ, ਮੈਂ ਚਾਹੁੰਦਾ ਵੀ ਇਹਦੀ ਨਿਰ ਹਾਂਜੀ
ਜੀ।
ਮੈਂ ਚਾਹੁੰਦਾ ਇਹਦੀ ਨਿਰਪੱਖ ਜਾਂਚ ਹੋਵੇ ਜੀ, ਦੋਵਾਂ ਧਿਰਾਂ ਦੋਏ ਧਿਰਾਂ ਉਹਨਾਂ ਦਾ ਕੋਆਰਡੀਨੇਸ਼ਨ ਕਰਨ, ਜਿਹਨੂੰ ਜਿਹਦਾ ਉਹਦੇ ਵਿੱਚ ਇਨਵੈਸਟੀਗੇਸ਼ਨ 'ਚ ਪ੍ਰੋਬਲਮ ਨਿਕਲਦੀ ਆ ਉਹਨੂੰ ਸਜ਼ਾ ਮਿਲੇ। ਜੇ ਮੇਰੇ ਬੇਟੇ ਦਾ ਨਿਕਲਦਾ ਤਾਂ ਮੇਰੇ ਬੇਟੇ ਨੂੰ ਸਜ਼ਾ ਮਿਲਣੀ ਚਾਹੀਦੀ, ਜੇ ਇਸ ਕੁੜੀ ਨੇ ਕਿਸੇ ਹੋਰ ਨੂੰ ਭੇਜੀਆਂ ਉਹਨੂੰ ਮਿਲਣੀ ਚਾਹੀਦੀ ਆ, ਤੇ ਜੇ ਸਾਰਾ ਇਹ ਸ਼ੜਯੰਤਰ ਆ ਤੇ ਫਿਰ ਇਸ ਕੁੜੀ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਹੈ। ਇਸ ਗੱਲ ਤੋਂ ਸਿੱਧ ਹੋ ਜੂ ਵੀ ਕੱਲੀਆਂ ਕੁੜੀਆਂ ਹੀ ਨਹੀਂ ਸਹੀ ਹੁੰਦੀਆਂ ਸਾਰੇ ਕੰਮਾਂ 'ਚ, ਮੁੰਡੇ ਇਨੋਸੈਂਟ ਭਾਜੀ ਥਾਣੇ ਭਰੇ ਪਏ ਆ ਜੀ ਜਬਰ ਜਨਾਹ ਦੇ ਪਰਚਿਆਂ ਨਾਲ।
ਹੂੰ
ਪਹਿਲਾਂ ਕਈ ਕਈ ਸਾਲ ਰਿਲੇਸ਼ਨ 'ਚ ਰਹਿੰਦੀਆਂ, ਐਂਡ ਤੇ ਆ ਕੇ ਜਬਰ ਜਨਾਹ ਹੋ ਜਾਂਦਾ ਜੀ।
ਠੀਕ ਹੈ ਬਾਈ ਜੀ।
ਸੌਰੀ ਆ ਮੈਂ ਜੇ ਕੋਈ ਗਲਤ ਵੀਰ ਜੀ ਗੱਲ ਕੀਤੀ ਹੋਵੇ ਤੇ ਮੈਂ ਬਹੁਤ ਇਸਤਰੀ ਜਾਤ ਦੀ ਬੜੀ ਸਤਿਕਾਰ ਤੇ ਬਹੁਤ ਇੱਜ਼ਤ ਕਰਦਾ।
ਨਹੀਂ ਨਹੀਂ।
ਮੇਰੇ ਆਪ ਤਿੰਨ ਧੀਆਂ ਤੇ ਮੇਰੀ ਵਾਈਫ ਤੇ ਮੇਰੀ ਮੋਮ, ਅਸੀਂ ਜੁਆਇੰਟ ਫੈਮਿਲੀ ਰਹਿੰਦੇ ਆ ਜੀ, ਬੜੇ ਖੁਸ਼ ਸੀ। ਅੱਜ ਜਿੱਦਣ ਦਾ ਝੱਜੂ ਹਾਰਾ ਚੱਲਿਆ ਤਾਂ ਜੀ ਉਦਣ ਦੇ ਇੰਨੇ ਅਪਸੈਟ ਹੋ ਗਏ ਆ ਵੀ ਅਸੀਂ ਸ਼ਾਇਦ ਮੁਲਕ ਹੀ ਛੱਡ ਜਾਈਏ ਜੀ। ਹੁਣ ਆਉਣ ਵਾਲੇ ਆਹ ਕੇਸ ਤੋਂ ਬਾਅਦ ਅਸੀਂ ਮੁਲਕ ਹੀ ਸ਼ਾਇਦ ਛੱਡ ਜਾਈਏ।
ਹੂੰ
ਐਡਾ ਵੱਡਾ ਇੱਥੇ ਸਾਮਰਾਜ ਬਣਾਇਆ ਸੀ, ਯਾਰ ਦੋਸਤ ਪੈਂਤੀ ਸੌ ਬੰਦਾ ਮੇਰੇ ਕੋਲ ਮੂਵ ਹੋਇਆ ਸੀ ਕੈਨੇਡਾ ਤੋਂ ਇੰਡੀਆ ਦੇ ਵਿੱਚ, ਔਰ ਸਾਰਿਆਂ ਨੂੰ ਅਪੀਲ ਕਰ ਰਿਹਾ ਬਾਈ ਲੈ ਜਾਓ ਆਪਦੇ ਨਿਆਣੇ, ਕੋਈ ਗੱਲ ਨਹੀਂ, ਉਧਰਲਾ ਕਲਚਰ ਗੰਦਾ ਹੀ ਸਹੀ, ਪਰ ਗਲਤ ਤੇ ਨਿਗਾਹ ਆਹ ਤੇ ਨਿਗਾਹ ਵੀ ਜਿਹਨੂੰ ਮਰਜ਼ੀ ਫਸਾ ਦਿਓ।
ਹੂੰ ਠੀਕ ਹੈ, ਬਹੁਤ ਧੰਨਵਾਦ ਅਵਤਾਰ ਜੀ ਗੱਲਬਾਤ ਕਰਨ ਦੇ ਲਈ, ਸ਼ੁਕਰੀਆ।
ਧੰਨਵਾਦ ਵੀਰ ਜੀ, ਤੁਸੀਂ ਪੱਖ ਸੁਣਿਆ ਸਾਡਾ, thank you ਜੀ।
ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਦੋਹੇ ਪੱਖ ਇੱਕ ਦੂਜੇ ਤੇ ਅ, ਜਿਹੜਾ ਹੈ ਉਹ ਅ, ਇਲਜ਼ਾਮ ਲਾਉਂਦੇ ਹੋਏ ਨਜ਼ਰ ਆ ਰਹੇ ਨੇ ਫਿਲਹਾਲ, ਕਿਉਂਕਿ ਇਹ ਜਾਂਚ ਦਾ ਵਿਸ਼ਾ ਹੈ, ਬਹੁਤ ਵੱਡਾ ਵਿਸ਼ਾ ਹੈ ਔਰ ਜਾਂਚ ਦਾ ਵਿਸ਼ਾ ਹੈ। ਮੁੰਡੇ ਦਾ ਪਰਿਵਾਰ ਕਹਿ ਰਿਹਾ ਹੈ, ਮੁੰਡੇ ਦਾ ਫਾਦਰ ਕਹਿ ਰਿਹਾ ਹੈ ਕਿ ਸਾਡਾ ਬੇਟਾ ਬਿਲਕੁਲ ਇਨੋਸੈਂਟ ਹੈ, ਜੋ ਵੀਡੀਓ ਵਾਇਰਲ ਹੋਈਆਂ ਉਹ ਕਿਸੇ ਹੋਰ ਦੇ ਨਾਲ ਹੈ, ਪਰ ਬ- ਫਸਾਇਆ ਉਸ ਦੇ ਪੁੱਤਰ ਨੂੰ ਜਾ ਰਿਹਾ। ਉਹ ਕਹਿ ਰਿਹਾ ਕਿ ਜੇਕਰ ਇਹ ਇਨਵੈਸਟੀਗੇਸ਼ਨ ਹੋ ਰਹੀ ਹੋ ਹੀ ਰਹੀ ਹੈ, ਤਾਂ ਉਹ ਕਹਿੰਦੇ ਕਿ ਅਸੀਂ ਇਸ ਨੂੰ ਮੁਕੰਮਲ ਤਰੀਕੇ ਨਾਲ ਕਰਵਾਉਣ ਦੇ ਵਾਸਤੇ ਪੂਰੀ ਕੋਸ਼ਿਸ਼ ਕਰਾਂਗੇ, ਤਾਂ ਕਿ ਇਹ ਵੀ ਅ, ਚੀਜ਼ ਸਾਬਤ ਹੋ ਜਾਵੇ ਕਿ ਹਮੇਸ਼ਾ ਮੁੰਡੇ ਗਲਤ ਨਹੀਂ ਹੁੰਦੇ। ਆਖਰ ਤੇ ਉਹਨਾਂ ਨੇ ਕਿਹਾ ਕਿ ਅਸੀਂ ਆਪਣੀ ਫੈਮਿਲੀ ਨੂੰ ਇੱਥੇ ਪੰਜਾਬ ਦੇ ਵਿੱਚ ਇਸ ਕਰਕੇ ਮੂਵ ਕਰਵਾਇਆ ਸੀ ਕਿ ਅਸੀਂ ਇੱਥੇ ਰਹਾਂਗੇ, ਇੱਥੇ ਰਹਿ ਕੇ ਆਪਣਾ ਕਾਰੋਬਾਰ ਤੇ ਬੱਚੇ ਆਪਣੇ ਇੱਥੇ ਸੈੱਟ ਕਰਾਂਗੇ। ਪਰ ਉਹ ਕਹਿੰਦੇ ਨੇ ਕਿ ਜੇਕਰ ਅਜਿਹਾ ਹੋਣਾ ਹੈ, ਕਿਸੇ ਤੇ ਵੀ ਇਲਜ਼ਾਮ ਲਾ ਦੇਣੇ ਆ ਤੇ ਕਿਸੇ ਨੂੰ ਵੀ ਬਦਨਾਮ ਕਰ ਦੇਣਾ, ਤਾਂ ਉਹ ਕਹਿੰਦੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਹੈ ਕਿ ਅਸੀਂ ਪੰਜਾਬ ਛੱਡ ਕੇ ਬਾਹਰ ਇੱਕ ਵਾਰ ਫਿਰ ਤੋਂ ਸੈੱਟ ਹੋ ਜਾਈਏ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾਹੁਰ, ਦਾ ਅਨਮਿਊਟ, ਮੋਹਾਲੀ।